ਮਾਨ ਸਾਹਿਬ ਇੱਕ ਹੈਲੀਕਾਪਟਰ ਚਲਾਉਣ ਨਾਲੋਂ ਨਾ ਇਹੋ ਜਿਹੇ ਚਾਰ ਪੰਜ ਟਰੈਕਟਰ ਚਲਵਾ ਦਿੰਦੇ ਤੇ ਕਿਤੇ ਨਾ ਕਿਤੇ ਵੱਧ ਸੋਖ ਮਿਲਣੀ ਸੀ।
ਜੀ, ਕੋਠਾ ਬਹੁਤ ਜ਼ਿਆਦਾ ਚੋਣ ਡੇ ਨੇ, ਮਤਲਬ ਬਹਿਣ ਖਲੋਣ ਜੋਗੀ ਜਗ੍ਹਾ ਨਹੀਂ ਆ। ਇੱਕ ਉਧਰੋਂ ਛੱਤਾਂ ਵਗੀਆਂ, ਉਧਰੋਂ ਮੀਂਹ ਪੈਣ ਡਿਆ ਹੈ ਤੇ ਆਪਾਂ ਬਹੁਤ ਤੰਗ ਆ ਇਸ ਤੇ।
ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ, ਤਬਾਹੀ ਮਚੀ ਹੋਈ ਆ, ਪੂਰੇ ਪਾਣੀ ਨੇ ਥਲਮਚ ਮਚਾਈ ਹੋਈ ਆ। ਇਹ ਪਿੰਡਾਂ ਦੇ ਹਾਲਾਤ ਥੋੜ੍ਹੇ ਜਿਹੇ ਤੁਸੀਂ ਦਿਖਾਓ। ਆਹ ਦੇਖ ਸਕਦੇ ਹੋ ਕਿ ਪਿੰਡਾਂ ਦੇ ਹਾਲਾਤ ਕੀ ਨੇ, ਸਕੂਲ, ਗੁਰਦੁਆਰੇ, ਸਾਰੇ ਪਾਸੇ ਤਬਾਹੀ ਮਚੀ ਹੋਈ ਹੈ ਜੀ।
ਜੀ, ਆਪਾਂ ਨੂੰ ਹਰ ਵਾਰੀ ਜਿਹੜੇ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ। ਕਮ ਸੇ ਕਮ ਸਾਨੂੰ ਜਿਹੜੀਆਂ ਬੇੜੀਆਂ ਕਿਸ਼ਤੀਆਂ ਬਹੁਤ ਜ਼ਰੂਰੀ ਸੀ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ।
ਮੈਨੂੰ ਲੱਗਦਾ ਕਿ ਬੇੜੀਆਂ ਕਿਸ਼ਤੀਆਂ ਦੀ ਲੋੜ ਹੀ ਨਾ ਪੈਂਦੀ ਜੇ ਅੱਜ ਬੰਨ੍ਹ ਚੰਗੀ ਤਰ੍ਹਾਂ ਬੰਨ੍ਹੇ ਹੁੰਦੇ।
ਅਸੀਂ ਬੜੇ ਪਿਛੜ ਚੁੱਕੇ ਹਾਂ। ਇਹ ਜਿਹੜਾ ਹੜ੍ਹ ਆ ਨਾ, ਇਹਨੇ ਤੇ ਅਸਮਾਨ ਤੋਂ ਐਂ ਜ਼ਮੀਨ ਤੇ ਸੁੱਟਤਾ।
ਪਰ ਅੱਜ ਇੱਕ ਸੀਖ ਮਿਲ ਗਈ ਕਿ ਅੱਜ ਪਤਾ ਲੱਗ ਗਿਆ ਕਿ ਪੰਜਾਬ ਦੇ ਨਾਲ ਸਿਰਫ ਆਪਣੇ ਪੰਜਾਬੀ ਖੜ੍ਹੇ, ਹੋਰ ਕੋਈ ਨਹੀਂ ਖੜ੍ਹਿਆ। ਤੇ ਬਸ ਹੁਣ ਇੱਥੋਂ ਪੰਜਾਬ ਨੂੰ ਅਕਲ ਲੈ ਲੈਣੀ ਚਾਹੀਦੀ ਆ ਕਿ ਅੱਗੇ ਤੋਂ ਤੁਸੀਂ ਆਹ ਭਾਂਡੇ ਜਿਹੇ ਚੁੱਕ ਕੇ ਆਪਣੀਆਂ ਬਾਹਰਲੀਆਂ ਸਟੇਟਾਂ 'ਚ ਨਾ ਤੁਰਿਓ, ਪਹਿਲਾਂ ਆਪਣਿਆਂ ਦੇ ਘਰ ਵੇਖਿਓ ਤੇ ਬਾਅਦ 'ਚੋਂ ਬਾਹਰਲਿਆਂ ਦੇ ਘਰ ਵੇਖਿਓ।
ਟਾਈਮ ਸਰ ਇਦਾਂ ਹੀ ਫਿਰ ਮਾੜਾ ਚੰਗਾ ਰੁੱਖੀ ਮਿੱਸੀ, ਕਦੀ ਰਾਤ ਦੀ ਖਾ ਕੇ, ਕਦੀ ਦੁਪਹਿਰ ਦੀ ਖਾ ਕੇ, ਇਸ ਤਰ੍ਹਾਂ ਟਾਈਮ ਪਾਸ ਕਰਦੇ ਪਏ।
ਜਿੱਥੇ ਸਰਕਾਰਾਂ ਕੰਮ ਕਰ ਰਹੀਆਂ ਨੇ, ਪ੍ਰਸ਼ਾਸਨ ਕੰਮ ਕਰ ਰਿਹਾ, ਪਰ ਚੌਥਾ ਥੰਮ੍ਹ ਉੱਥੇ ਤੱਕ ਪਹੁੰਚ ਕਰਦਾ ਪਿਆ ਕਿ ਅਜੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab 7। ਅੱਜ ਹਲਕਾ ਅਜਨਾਲੇ ਦੇ ਪਿੰਡ ਲੱਖੋਵਾਲ ਦੇ ਵਿੱਚ ਪਹੁੰਚੇ ਹਾਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਜਨਾਲਾ ਹਲਕੇ ਦੇ ਪਿੰਡ ਲੱਖੋਵਾਲ ਦੀਆਂ। ਦੇਖ ਸਕਦੇ ਕਿ ਜਿੱਧਰ ਵੀ ਤੁਹਾਡੀ ਝਾਤ ਵੱਜੇਗੀ, ਸਾਰੇ ਬੰਨੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਏਗਾ। ਜੇ ਗੱਲ ਕਰਾਂ ਮੀਡੀਆ ਤੇ, ਮੀਡੀਆ ਵਾਲੇ ਵੀ ਬਖੂਬੀ ਜਿਹੜਾ ਆਪਣਾ ਕੰਮ ਕਰ ਰਹੇ ਤੇ ਲੋਕਾਂ ਤੱਕ ਹਰ ਇੱਕ ਚੀਜ਼ ਜਿਹੜੀ ਆ ਸਾਂਝੀ ਕਰ ਰਹੇ। ਸਾਡੇ ਨਾਲ ਮਣੀ ਸਿੰਘ ਜੀ ਨੇ। ਮਣੀ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਹੜ੍ਹਾਂ ਕਾਰਨ ਲੋਕਾਂ ਦੇ ਜਿਹੜੇ ਘਰ ਬਰਬਾਦ ਹੋ ਚੁੱਕੇ, ਫਸਲ ਬਰਬਾਦ ਹੋ ਚੁੱਕੀ ਹੈ, ਆਪਣਾ ਜਿਹੜਾ ਕੰਮ ਸੀ ਆਪਾਂ ਬਖੂਬੀ ਦੇ ਨਾਲ ਨਿਭਾ ਰਹੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਬਿਲਕੁਲ ਜੀ, ਜਿੱਥੇ ਸਰਕਾਰਾਂ ਕੰਮ ਕਰ ਰਹੀਆਂ ਨੇ, ਪ੍ਰਸ਼ਾਸਨ ਕੰਮ ਕਰ ਰਿਹਾ, ਪਰ ਚੌਥਾ ਥੰਮ੍ਹ ਉੱਥੇ ਤੱਕ ਪਹੁੰਚ ਕਰਦਾ ਪਿਆ ਕਿ ਅਜੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ। ਜੇ ਗੱਲ ਕੀਤੀ ਜਾਵੇ ਇਹਨਾਂ ਵੀਰ ਅਮਨ ਵੀਰ ਜੀ ਦੀ, ਇਹ ਗਰਾਉਂਡ ਜ਼ੀਰੋ ਦੇ ਉੱਪਰ ਜਿੱਦਣ ਦੇ ਹੜ੍ਹ ਆਏ ਹੋਏ ਨੇ, ਉਦਣ ਦੇ ਕੰਮ ਕਰਦੇ ਪਏ ਨੇ, ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਏ ਜਾ ਰਹੇ ਨੇ। ਪਰ ਸਵਾਲ ਹੁਣ ਇਹ ਆ ਕਿ ਜਿਹੜੀ ਕੁਦਰਤ ਦੀ ਜਿਹੜੀ ਮਾਰ ਪਈ ਆ, ਉਹ ਹੁਣ ਕਈ ਖੇਤਾਂ ਦੇ ਉੱਪਰ ਪਈ ਆ, ਘਰਾਂ ਦੇ ਉੱਪਰ ਪਈ ਆ, ਕਈ ਲੋਕ ਉੱਜੜਦੇ ਨਜ਼ਰ ਆਏ, ਡੰਗਰ ਤੱਕ ਰੁੜ੍ਹਦੇ ਨਜ਼ਰ ਆਏ ਨੇ। ਪਰ ਆਖਰ ਦੇ ਵਿੱਚ ਇਹਨਾਂ ਲੋਕਾਂ ਦੀ ਸਾਰ ਲੈਣ ਵਾਸਤੇ ਕੌਣ ਗਰਾਉਂਡ ਜ਼ੀਰੋ ਦੇ ਉੱਪਰ ਉਤਰਿਆ? ਕਿਉਂਕਿ ਉਹੀ ਚੌਥਾ ਥੰਮ੍ਹ ਲੋਕਾਂ ਦੀ ਆਵਾਜ਼ ਜਿਹੜੀ ਬੁਲੰਦ ਕਰਦਾ ਪਿਆ ਜੀ।
ਮਣੀ ਜੀ, ਇੱਕ ਮੈਂ ਗੱਲ ਕਰਨਾ ਚਾਹਾਂਗੇ। ਅੱਜ ਅਸੀਂ ਅਜਨਾਲੇ ਤੋਂ ਜਿਹੜਾ ਆਪਾਂ ਮੇਨ ਸ਼ਹਿਰ, ਉਸ ਤੋਂ ਬਾਅਦ ਅੱਗੇ ਜਾਇਆ ਨਹੀਂ ਜਾਂਦਾ ਸੀ। ਅੱਜ ਥੋੜ੍ਹਾ ਮੇਰੇ ਖਿਆਲ ਨਾਲ ਪਾਣੀ ਦੀ ਜਿਹੜੀ ਰਫ਼ਤਾਰ ਘੱਟ ਹੋਈ ਹੈ, ਉਸ ਤੋਂ ਬਾਅਦ ਅੱਜ ਜਿਹੜੇ ਟਰੈਕਟਰ ਟਰਾਲੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਪਹੁੰਚ ਰਹੀਆਂ, ਜਿੱਥੇ ਲੋਕਾਂ ਘਰ ਜਿਹੜਾ ਰਾਸ਼ਨ ਨਹੀਂ ਪਹੁੰਚਾਇਆ ਜਾ ਰਿਹਾ ਸੀ।
ਬਿਲਕੁਲ ਜੀ, ਲੋਕਾਂ ਤੱਕ ਰਾਸ਼ਨ ਵੀ ਪਹੁੰਚ ਰਿਹਾ ਵਾ, ਪਰ ਸਭ ਤੋਂ ਜ਼ਿਆਦਾ ਮਾੜਾ ਹੋ ਰਿਹਾ ਡੰਗਰਾਂ ਦਾ। ਡੰਗਰਾਂ ਦੇ ਚਾਰਾ ਕਰਕੇ ਬੜੀ ਮੁਸ਼ਕਲ ਆ ਰਹੀ ਹੈ, ਜਿਹਦੇ ਇਸ ਪਾਣੀ ਦੇ ਬਹਾਵ ਕਰਕੇ ਕਈ ਜਿਹੜੇ ਪਿੰਡਾਂ ਨੂੰ ਮਾਰ ਪਈ ਆ। ਪੂਰੇ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ, ਤਬਾਹੀ ਮੱਚੀ ਹੋਈ ਆ, ਪੂਰੇ ਪਾਣੀ ਨੇ ਥਲਮਲ 'ਚ ਮਚਾਈ ਹੋਈ ਆ। ਇਹ ਪਿੰਡਾਂ ਦੇ ਹਾਲਾਤ ਥੋੜ੍ਹੇ ਜਿਹੇ ਤੁਸੀਂ ਦਿਖਾਓ। ਆਹ ਦੇਖ ਸਕਦੇ ਹੋ ਕਿ ਪਿੰਡਾਂ ਦੇ ਹਾਲਾਤ ਕੀ ਨੇ, ਸਕੂਲ, ਗੁਰਦੁਆਰੇ, ਸਾਰੇ ਪਾਸੇ ਤਬਾਹੀ ਮਚੀ ਹੋਈ ਹੈ।
ਗੱਲ ਕਰਾਂ, ਸਾਡੇ ਨਾਲ ਹੋਰ ਵੀ ਪੱਤਰਕਾਰ ਸਿਮਰਨ ਜੀ। ਸਿਮਰਨ ਜੀ, ਤੁਸੀਂ ਟਰੈਕਟਰ ਤੇ ਬੈਠ ਕੇ ਜ਼ੀਰੋ ਗਰਾਊਂਡ ਦੇ ਉੱਤੇ ਜਾ ਰਹੇ, ਜਿੱਥੇ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ ਉੱਥੇ ਪੱਤਰਕਾਰ ਪਹੁੰਚ ਰਿਹਾ, ਹਰ ਕਿਸੇ ਦੀ ਆਵਾਜ਼ ਜਿਹੜੀ ਬੁਲੰਦ ਕਰਦਾ ਪਿਆ, ਕੀ ਕਹਿਣਾ ਚਾਹੋਗੇ?
ਵੇਖੋ, ਮੈਂ ਕਹਿੰਦਾ ਕਿ ਮਾਨ ਸਾਹਿਬ ਇੱਕ ਹੈਲੀਕਾਪਟਰ ਚਲਾਉਣ ਨਾਲੋਂ ਨਾ ਇਹੋ ਜਿਹੇ ਚਾਰ ਪੰਜ ਟਰੈਕਟਰ ਚਲਵਾ ਦਿੰਦੇ ਤੇ ਕਿਤੇ ਨਾ ਕਿਤੇ ਵੱਧ ਸੋਖ ਮਿਲਣੀ ਸੀ, ਕਿਉਂਕਿ ਇਹ ਇਹੀ ਸਾਧਨ ਰਹਿ ਗਿਆ ਜਿਹੜਾ ਹੁਣ ਪਾਣੀ 'ਚ ਚੱਲ ਸਕਦਾ। ਜੇ ਮਾਨ ਸਾਹਿਬ ਹੈਲੀਕਾਪਟਰ ਰਾਹੀਂ ਆਪਣੀਆਂ ਸੁਵਿਧਾਵਾਂ ਦੇ ਵੀ ਰਹੇ ਨੇ, ਤੇ ਕਿਤੇ ਨਾ ਕਿਤੇ ਕੋਸ਼ਿਸ਼ਾਂ ਨਾਕਾਮਯਾਬ ਹੋ ਰਹੀਆਂ ਨੇ। ਜਿਹੜਾ ਵੀ ਰਾਸ਼ਨ ਸੁੱਟਦੇ ਉਹ ਖਿੱਲਰ ਜਾਂਦਾ ਹੈ, ਪਾੜ ਜਾਂਦਾ ਹੈ। ਮੈਨੂੰ ਲੱਗਦਾ ਇਹ ਸਭ ਤੋਂ ਵਧੀਆ ਸਾਧਨ ਸੀ, ਪਰ ਚਲੋ ਕਿਤੇ ਨਾ ਕਿਤੇ ਕੁਦਰਤੀ ਆਫਤ ਵੀ ਕਹਿ ਸਕਦੇ ਹਾਂ ਤੇ ਕਿਤੇ ਤੇ ਇਹ ਮੈਨ ਮੇਡ ਵੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਆਪਣੀਆਂ ਵੀ ਗਲਤੀਆਂ ਰਹੀਆਂ। ਤੇ ਬਸ ਹੁਣ ਇਹੀ ਅਰਦਾਸ ਹੈ ਕਿ ਹੁਣ ਜੋ ਕੁਝ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਬਚਣਾ ਵਾ, ਉਹਦੀਆਂ ਤਿਆਰੀਆਂ ਹੁਣ ਸ਼ੁਰੂ ਕਰ ਦਈਏ। ਇੱਕ ਜਿਹੜਾ ਰੀਸੈਂਟ ਅਪਡੇਟ ਆਇਆ ਸਵੇਰੇ ਅੱਜ, ਰੋਪੜ ਡੈਮ ਦੇ ਉੱਪਰ ਪਾਣੀ ਜਿਹੜਾ ਪਹਿਲੇ ਨਾਲੋਂ ਘਟ ਗਿਆ, ਕਾਫੀ ਫਰਕ ਪੈ ਗਿਆ ਵਾ। ਤੇ ਜਿਹੜਾ ਇੱਕ
ਦੇ ਵਿੱਚ ਹੀ ਕਾਫੀ ਫਰਕ ਪੈ ਗਿਆ ਵਾ ਨਾ।
1,24,000 ਕਿਊਸਿਕ ਪਾਣੀ ਸੀਗਾ ਰੋਪੜ 'ਚ, ਹੁਣ 84,000 ਰਹਿ ਗਿਆ, ਬੜਾ ਫਰਕ ਪੈ ਗਿਆ। ਅਰਦਾਸਾਂ ਕੰਮ ਆ ਰਹੀਆਂ ਸਾਰਿਆਂ ਦੀਆਂ, ਹਰ ਕੋਈ ਆਪਣੇ ਗੁਰੂ ਨੂੰ ਧਿਆ ਰਿਹਾ, ਅਰਦਾਸਾਂ ਕਰ ਰਿਹਾ ਪੰਜਾਬ ਦੀ ਚੜ੍ਹਦੀ ਕਲਾ ਲਈ। ਬਾਕੀ ਹਰ ਕਿਸੇ ਦਾ ਧੰਨਵਾਦ। ਪਰ ਅੱਜ
ਗੱਲ ਟੋਕਣਾ ਕੀ ਚਾਹੀਦਾ ਕਿ ਜਿਵੇਂ ਹੜ੍ਹ 88 ਦੇ ਵਿੱਚ ਆਏ ਸੀ, ਹੁਣ 2027 ਦੇ ਵਿੱਚ ਆਏ ਨੇ, ਕੀ ਲੱਗਦਾ ਸੀ ਆਪਾਂ ਨੂੰ ਹਰ ਵਾਰੀ ਜਿਹੜੇ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ? ਕਮ ਸੇ ਕਮ ਸਾਨੂੰ ਜਿਹੜੀਆਂ ਬੇੜੀਆਂ ਕਿਸ਼ਤੀਆਂ ਬਹੁਤ ਜ਼ਰੂਰੀ ਸੀ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ।
ਮੈਨੂੰ ਲੱਗਦਾ ਕਿ ਬੇੜੀਆਂ ਕਿਸ਼ਤੀਆਂ ਦੀ ਲੋੜ ਹੀ ਨਾ ਪੈਂਦੀ ਜੇ ਅੱਜ ਬੰਨ੍ਹ ਚੰਗੀ ਤਰ੍ਹਾਂ ਬੰਨ੍ਹੇ ਹੁੰਦੇ। ਪਰ ਬਾਕੀ ਚਲੋ ਜੋ ਕੁਝ ਹੋ ਗਿਆ ਹੁਣ ਉਹ 'ਚ ਤੇ ਕੁਝ ਕਰ ਨਹੀਂ ਸਕਦੇ। ਪਰ ਅੱਜ ਇੱਕ ਸੀਖ ਮਿਲ ਗਈ ਕਿ ਅੱਜ ਪਤਾ ਲੱਗ ਗਿਆ ਕਿ ਪੰਜਾਬ ਦੇ ਨਾਲ ਸਿਰਫ ਆਪਣੇ ਪੰਜਾਬੀ ਖੜ੍ਹੇ, ਹੋਰ ਕੋਈ ਨਹੀਂ ਖੜ੍ਹਿਆ। ਤੇ ਬਸ ਹੁਣ ਇੱਥੋਂ ਪੰਜਾਬ ਨੂੰ ਅਕਲ ਲੈ ਲੈਣੀ ਚਾਹੀਦੀ ਆ ਕਿ ਅੱਗੇ ਤੋਂ ਤੁਸੀਂ ਆਹ ਭਾਂਡੇ ਜਿਹੇ ਚੁੱਕ ਕੇ ਆਪਣੀਆਂ ਬਾਹਰਲੀਆਂ ਸਟੇਟਾਂ 'ਚ ਨਾ ਤੁਰਿਓ, ਪਹਿਲਾਂ ਆਪਣਿਆਂ ਦੇ ਘਰ ਵੇਖਿਓ ਤੇ ਬਾਅਦ 'ਚੋਂ ਬਾਹਰਲਿਆਂ ਦੇ ਘਰ ਵੇਖਿਓ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਅੱਜ ਸਿਰਫ ਪੰਜਾਬੀ ਹੀ ਪੰਜਾਬੀ ਦੇ ਕੰਮ ਆਇਆ ਵਾ, ਬਾਹਰ ਦੀਆਂ ਹੋਰ ਜੰਮੂ ਕਸ਼ਮੀਰ, ਯੂਪੀ ਵਾਲੇ ਕੋਈ ਵੀ ਪੰਜਾਬੀਆਂ ਦੀ ਸਾਰ ਲੈਣ ਵਾਸਤੇ ਨਹੀਂ। ਜਦੋਂ ਬਾਹਰ ਕਿਤੇ ਮਾਰ ਪੈਂਦੀ ਹੈ ਤੇ ਜਿਹੜੇ ਪੰਜਾਬੀ ਨੇ ਜਿਹੜੇ ਧੜਾ ਧੜ ਜਿਹੜੇ ਉਹਨਾਂ ਲੋਕਾਂ ਤੱਕ ਪਹੁੰਚ ਕਰ ਦਿੰਦੇ ਜਿੱਥੇ ਲੋਕਾਂ ਨੂੰ ਨਹੀਂ ਪਹੁੰਚਿਆ ਜਾਂਦਾ।
ਵੇਖੋ, ਅੱਜ 10 ਦਿਨ ਹੋ ਗਏ ਮੈਨੂੰ ਲੱਗਦਾ ਹੜ੍ਹ ਆਏ ਨੂੰ, ਤੇ ਅੱਜ ਕੇਜਰੀਵਾਲ ਸਾਹਿਬ ਟਵੀਟ ਕਰ ਰਹੇ ਆ। ਉਧਰ ਅਫਗਾਨਿਸਤਾਨ 'ਚ ਨੁਕਸਾਨ ਹੋਇਆ, ਭੁਚਾਲ ਆਇਆ, ਤੇ ਮੋਦੀ ਸਾਹਿਬ ਨੇ ਉਧਰ ਟਵੀਟ ਕਰਤਾ। ਕੀ ਗੱਲ, ਪੰਜਾਬ ਦਾ ਯਾਦ ਨਹੀਂ ਆਇਆ? ਵੋਟਾਂ ਲੈਣ ਵਾਰੀ ਬੀਜੇਪੀ ਇਹਨਾਂ ਨੂੰ ਚੇਤੇ ਆ ਜਾਂਦੀ ਕਿ ਆਪਾਂ ਬੀਜੇਪੀ ਪੰਜਾਬ ਸਰਕਾਰ 'ਚ ਇੱਥੇ ਲਿਆਉਣੀ ਆ, ਪੰਜਾਬ 'ਚ ਲਿਆਉਣੀ ਆ। ਤੇ ਕੀ ਗੱਲ, ਇਹਨਾਂ ਨੂੰ ਪੰਜਾਬ ਦਾ ਦੁੱਖ ਨਜ਼ਰ ਨਹੀਂ ਆ ਰਿਹਾ? ਬਾਕੀ ਇਹੀ ਕਹੂੰਗਾ ਭਾਜੀ, ਆਖਰੀ ਗੱਲ ਆ, ਪੰਜਾਬੀ ਅੱਜ ਪੰਜਾਬੀ ਦੇ ਨਾਲ ਖੜਿਆ। ਬਾਕੀ ਆਪਣਾ ਸਮਝਿਆ, ਸੋਚਿਆ, ਵਿਚਾਰ ਲਓ।
ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ ਪਿੰਡ ਲੱਖੋਵਾਲ ਦੀਆਂ, ਜਿੱਥੇ ਕੋਈ ਵੀ ਪ੍ਰਸ਼ਾਸਨ ਨਹੀਂ ਪਹੁੰਚ ਪਾ ਰਿਹਾ। ਅੱਜ ਲੋਕਾਂ ਵੱਲੋਂ ਜਦੋਂ ਪਾਣੀ ਥੋੜਾ ਘੱਟ ਹੋਇਆ ਤਾਂ ਲੋਕ ਜਿਹੜੇ ਨੇ ਲੱਖੋਵਾਲ ਦੇ ਪਿੰਡ ਵਿੱਚ ਪਹੁੰਚ ਚੁੱਕੇ ਨੇ, ਰਾਸ਼ਨ ਲੈ ਕੇ ਪਹੁੰਚ ਚੁੱਕੇ ਨੇ। ਗੱਲਬਾਤ ਕਰਦੇ ਆ ਭੈਣ ਜੀ, ਕਿਉਂਕਿ ਅਜਨਾਲੇ ਹਲਕੇ ਦੇ ਵਿੱਚ ਸਭ ਤੋਂ ਵੱਧ ਜਿਹੜਾ ਪਾਣੀ ਨੇ ਮਾਰ ਮਾਰੀ ਸੀ। ਕੀ ਨਾਮ ਹੈ ਤੁਹਾਡਾ ਤੇ ਕਦੋਂ ਤੁਹਾਡੇ ਪਿੰਡ ਦੇ ਵਿੱਚ ਪਾਣੀ ਆਇਆ ਸੀ ਤੇ ਕਿੰਨੇ ਕਿੰਨੇ ਫੁੱਟ ਪਾਣੀ ਰਿਹਾ ਸੀ ਤੁਹਾਡੇ?
ਸਰ, ਮੇਰਾ ਨਾਂ ਹਰਜੀਤ ਕੌਰ ਹੈ ਤੇ ਸਾਡੇ ਪਿੰਡ ਵਿੱਚ 5 ਦਿਨ ਹੋ ਗਏ ਪਾਣੀ ਆਏ ਨੂੰ, ਪਰ ਸਹੂਲਤਾਂ ਬਹੁਤ ਘੱਟ, ਕਿਉਂਕਿ ਸਾਡੀਆਂ ਛੱਤਾਂ ਮਾੜੀਆਂ ਨੇ। ਅਸੀਂ ਛੱਤਾਂ ਤੋਂ ਡਰਦੇ, ਅਸੀਂ ਲੋਕਾਂ ਦੇ ਕੋਠਿਆਂ ਜਾ ਕੇ ਸੌਂਦੇ ਹਾਂ। ਸਾਡੀ ਛੱਤ ਨੂੰ ਸਿਉਂਕ ਲੱਗੀ, ਬਾਲੇ ਆ, ਕਿਉਂਕਿ ਸਾਡੇ ਕੋਠੇ ਚੋਂਦੇ ਵੀ ਆ। ਅਸੀਂ ਡਰਦੇ ਆਪਣੇ ਘਰ ਨਹੀਂ ਸੌਂਦੇ, ਅਸੀਂ ਕਿਸੇ ਦੇ ਘਰ ਜਾ ਕੇ ਸੌਂਦੇ ਹਾਂ।
ਗੱਲ ਕਰਾਂ, ਰਾਸ਼ਨ ਕਾਫੀ ਪੰਜਾਬੀਆਂ ਵੱਲੋਂ ਜਿਹੜੀ ਮਦਦ ਕੀਤੀ ਜਾ ਰਹੀ ਹੈ, ਲੇਕਿਨ ਇੱਥੋਂ ਤੱਕ ਨਹੀਂ ਪਹੁੰਚਿਆ ਕਿਉਂਕਿ ਪਾਣੀ ਕਾਫੀ ਜ਼ਿਆਦਾ ਸੀ। ਹੁਣ ਪਾਣੀ ਥੋੜਾ ਲੈਵਲ ਘਟਿਆ ਤਾਂ ਲੋਕ ਤੁਹਾਡੇ ਵਾਸਤੇ ਤੁਹਾਡੇ ਤੱਕ ਜਿਹੜੀ ਪਹੁੰਚ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਸਰ, ਆਂਦੇ ਨੇ, ਮੰਨ ਲਓ ਚਰਚ ਵੱਲੋਂ ਵੀ ਆਏ ਸੀ, ਹੋਰ ਵੀ ਕਈ ਜਣੇ ਆਂਦੇ, ਸਾਡੀ ਮਦਦ ਸਹਾਇਤਾ ਕਰਦੇ, ਪਰ ਸਰ ਮੰਨ ਲਓ ਸੁੱਕਾ ਰਾਸ਼ਨ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਕਦੋਂ ਵੀ ਬਣਾ ਕੇ ਖਾ ਸਕਦੇ ਹਾਂ। ਗਿੱਲਾ ਰਾਸ਼ਨ ਤੁਹਾਨੂੰ ਪਤਾ ਫਰਿੱਜਾਂ ਨਹੀਂ ਚੱਲਣੀਆਂ, ਉਹ ਖਰਾਬ ਹੋ ਜਾਂਦਾ ਜੇ।
ਅੱਜ ਕਿੰਨੇ ਦਿਨ ਹੋ ਗਏ ਆ ਤੁਹਾਡੇ ਘਰ ਰਾਸ਼ਨ ਪਹੁੰਚਿਆ ਜਾਂ ਕਿਸ ਤਰ੍ਹਾਂ ਤੁਸੀਂ ਆਪਣਾ ਟਾਈਮ ਪਾਸ ਕੀਤਾ ਹੈ?
ਸਰ, ਸ਼ਨੀਵਾਰ ਦਾ ਰਾਸ਼ਨ ਇੱਥੇ ਆਇਆ ਵਾ। ਹਾਂਜੀ।
ਟਾਈਮ ਪਾਸ ਕਰ ਰਹੇ ਹੋ?
ਟਾਈਮ ਸਰ ਇਦਾਂ ਹੀ ਫਿਰ ਮਾੜਾ ਚੰਗਾ ਰੁੱਖੀ ਮਿੱਸੀ, ਕਦੀ ਰਾਤ ਦੀ ਖਾ ਕੇ, ਕਦੀ ਦੁਪਹਿਰ ਦੀ ਖਾ ਕੇ, ਇਸ ਤਰ੍ਹਾਂ ਟਾਈਮ ਪਾਸ ਕਰਦੇ ਪਏ। ਹਾਂਜੀ।
ਕਿੰਨੇ ਘਰ ਨੇ ਟੋਟਲ ਜਿਨ੍ਹਾਂ ਦੇ ਘਰ ਦੇ ਵਿੱਚ ਪਾਣੀ ਆ ਚੁੱਕਾ ਤੇ ਕਿੰਨੇ ਲੋਕ ਜਿਹੜੇ ਆਪਣੀ ਜਿਹੜੀ ਮੁਸੀਬਤ ਦਾ ਸਾਹਮਣਾ ਕਰਦੇ ਪਏ ਨੇ?
ਸਰ, ਤੁਹਾਨੂੰ ਪਤਾ ਸਾਰਾ ਪਿੰਡ ਹੀ ਮੁਸੀਬਤ ਦਾ ਸਾਹਮਣਾ ਕਰਨ ਡਿਆ ਜੇ। ਕੋਈ ਛੱਤਾਂ ਤੋਂ ਕਰਨ ਡਿਆ ਜੇ, ਕਿਸੇ ਦੇ ਘਰ ਪਾਣੀ ਵੜਿਆ ਜੇ, ਕਿਸੇ ਘਰ ਰਾਸ਼ਨ ਹੈ ਨਹੀਂ ਆ, ਇਸ ਤਰ੍ਹਾਂ ਕਰਕੇ ਸਰ।
ਦੇਖੋ ਜੀ, ਪਿੰਡ ਲੱਖੋਵਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਡੇ ਨਾਲ ਇੱਕ ਨੌਜਵਾਨ ਆ। ਭਾਜੀ, ਕੀ ਨਾਮ ਤੁਹਾਡਾ ਤੇ ਤੁਹਾਡਾ ਕਿਹੜਾ ਪਿੰਡ ਆ ਤੇ ਕੀ ਹਾਲਾਤ ਪਿੰਡ ਦੇ?
ਵੇਖੋ ਜੀ, ਮੇਰਾ ਨਾਂ ਰਾਣਾ ਬਾਲਿਆ, ਲਾਗੇ ਇਹਦਾ ਨੀਅਰ ਪਿੰਡ ਆ ਦਰਾਲਾ। ਜਿਹੜੇ ਹਾਲਾਤ ਇਹ ਤਾਂ ਬੱਤਰ ਤੋਂ ਬੱਤਰ ਹੋਏ ਪਏ ਆ ਬਹੁਤ। ਅਸੀਂ ਬੜੇ ਪਿਛੜ ਚੁੱਕੇ ਆ। ਇਹ ਜਿਹੜਾ ਹੜ੍ਹ ਆ ਨਾ, ਇਹਨੇ ਤੇ ਜ਼ਮੀਨ ਅਸਮਾਨ ਤੋਂ ਐ ਜ਼ਮੀਨ ਤੇ ਸੁੱਟਤਾ ਤੇ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਬੜਾ ਔਖਾ ਉੱਠਣਾ ਦੁਬਾਰੇ ਮੁੜ ਸਨੇਬਾ ਕਰਨ ਵਾਸਤੇ ਜੀ। ਹਾਂ।
ਤੇ ਕਿੰਨੇ ਦਿਨ ਹੋ ਗਏ ਇੱਥੇ ਪਾਣੀ ਆਏ ਨੂੰ? ਜੇ ਦੇਖਿਆ ਜਾਵੇ ਤੇ ਲਗਾਤਾਰ ਹੀ ਅਜਨਾਲਾ ਹਲਕਾ ਕਾਫੀ ਜਿਹੜਾ ਡੁੱਬ ਚੁੱਕਾ ਸੀ। ਅਜਨਾਲੇ ਸ਼ਹਿਰ ਤੋਂ ਪਾਰ ਗਏ ਤਾਂ ਅੱਗੇ ਜਿਹੜੀਆਂ ਗੱਡੀਆਂ ਨਹੀਂ ਜਾਂਦੀਆਂ ਸੀ, ਕੋਈ ਕਨਵੈਂਸ ਨਹੀਂ ਜਾਂਦੀ ਸੀ, ਲੇਕਿਨ ਅੱਜ ਮੇਰੇ ਖਿਆਲ ਨਾਲ ਪਾਣੀ ਵੀ ਥੋੜੀ ਘੱਟ ਹੋਇਆ, ਜਿਸ ਦੇ ਕਰਕੇ ਅੱਜ ਜਿਹੜੇ ਲੋਕ ਪਿੰਡਾਂ ਦੇ ਵਿੱਚ ਪਹੁੰਚ ਕਰ ਰਹੇ ਨੇ।
ਹਾਂਜੀ, ਵੇਖੋ ਜੀ, ਇਹ ਪਿੰਡ ਨੇੜੇ ਲੱਖੂ ਅਜਨਾਲੇ ਆ, ਇਸ ਤੋਂ ਅੱਗੇ ਜਿਹੜਾ ਰੋਡ ਆ ਉਸ ਤੇ ਪਾਣੀ ਡਾਊਨ ਹੋਇਆ ਤੇ ਜਿਹੜਾ ਰਮਦਾਸ ਏਰੀਆ ਉਧਰ ਵੀ ਡਾਊਨ ਹੋਇਆ। ਜਿਹੜਾ ਇਹ ਪਿੰਡ ਹੈ ਇਹ ਕਾਫੀ ਡੁੱਬਾ ਪਿਆ ਹੈ। ਇੱਥੇ ਕਾਫੀ ਬੁਨਿਆਦੀ ਸਹੂਲਤਾਂ ਦੀ ਲੋੜ ਆ, ਜਿਹੜੀ ਵੀ ਇੱਥੇ ਪ੍ਰਸ਼ਾਸਨ ਨੂੰ ਵੀ, ਸਮਾਜ ਸੇਵਕਾਂ ਜਿਹੜੀ ਇੱਥੇ ਪਹੁੰਚ ਕਰਨ ਅਤੇ ਆਪਣੇ ਹੱਥੀਂ ਆਣ ਕੇ ਇੱਥੇ ਆਣ ਕੇ ਸੇਵਾ ਕਰਨ, ਕਿਸੇ ਤੇ ਡਿਪੈਂਡ ਨਾ ਆਣ ਕੇ ਹੱਥੀਂ ਆਪ ਸੇਵਾ ਕਰਨ ਜੀ।
ਬਿਲਕੁਲ ਜੀ, ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਨੇ ਕਿਹਾ ਕਿ ਜਿੰਨੇ ਵੀ ਸੇਵਾ ਕਰਨੀ ਪਿੰਡ ਦੇ ਵਿੱਚ ਆਪ ਆ ਕੇ ਸੇਵਾ ਕਰਨ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਹੁੰਦੀ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ। ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਪੱਤਰਕਾਰ ਵੀ ਜਿਹੜੇ ਆਪਣੇ ਭਾਈਚਾਰਾ ਵਾ ਉਹ ਵੀ ਬਖੂਬੀ ਜਿਹੜਾ। ਬਿਲਕੁਲ ਜੀ, ਪਿੰਡ ਲੱਖੋਵਾਲ ਦੇ ਵਿੱਚ ਮੌਜੂਦ ਹੈ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਗੱਲਬਾਤ ਕਰਦੇ। ਭਾਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਲੱਖੂਵਾਲ ਦੇ ਰਹਿਣ ਵਾਲੇ ਆ।
ਕੀ ਮੁਸ਼ਕਲਾਂ ਆਈਆਂ ਸੀ ਜਦੋਂ ਪਾਣੀ ਹੜ੍ਹ ਆਇਆ ਸੀ?
ਬੜੀ ਪ੍ਰੋਬਲਮ ਆਈ ਆ, ਡੰਗਰਾਂ ਦਾ ਬੜਾ ਮੰਦਾ ਹਾਲ ਜੇ ਤੇ ਰਾਸ਼ਨ ਪਾਣੀ ਦਾ ਜਿਹੜਾ ਉਹ ਵੀ ਬੜੀ ਮੁਸ਼ਕਲ ਆ। ਹਾਂਜੀ।
ਟੋਟਲ ਕਿੰਨੇ ਘਰ ਨੇ ਤੇ ਕਿੰਨੇ ਪਰਿਵਾਰ ਜਿਹੜੇ ਬਿਨਾਂ ਰਾਸ਼ਨ ਤੋਂ ਰਹਿ ਰਹੇ ਨੇ?
ਆਹ ਇਹ ਆਪਣੇ ਘਰ 'ਚ ਸਾਰੇ ਆ ਵੀ ਇੱਧਰ ਚਲੇ।
ਹਾਂਜੀ ਮਾਤਾ ਜੀ।
ਬੋਲ ਲਿਆ, ਬੋਲ ਲਿਆ।
ਕੀ ਨਾਮ ਹੈ ਤੁਹਾਡਾ?
ਹਾਂਜੀ, ਬੋਲ ਲਿਆ।
ਕੀ ਨਾਮ ਕੀ ਤੁਹਾਡਾ?
ਰਾਜ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਲੱਖੋਵਾਲ ਰਹਿਣ ਵਾਲੇ ਆ।
ਕੀ ਮੁਸ਼ਕਲਾਂ ਆਈਆਂ ਤੁਹਾਨੂੰ ਜਦੋਂ ਪਾਣੀ ਆਇਆ?
ਹਾਂਜੀ, ਕੋਠਾ ਬਹੁਤ ਜ਼ਿਆਦਾ ਚੋਣ ਡੇ ਨੇ, ਮਤਲਬ ਬਹਿਣ ਖਲੋਣ ਜੋਗੀ ਜਗ੍ਹਾ ਨਹੀਂ ਆ। ਇੱਕ ਉਧਰੋਂ ਸੱਤਾਂ ਵਗੀਆਂ, ਉਧਰੋਂ ਮੀਂਹ ਪੈਣ ਡਿਆ ਹੈ ਤੇ ਆਪਾਂ ਬਹੁਤ ਤੰਗ ਆ ਇਸ ਤੇ। ਹਾਂਜੀ।
ਬਿਲਕੁਲ ਜੀ, ਪਿੰਡ ਲੱਖੋਵਾਲ ਦੇ ਲੋਕਾਂ ਨਾਲ ਗੱਲਬਾਤ ਕੀਤੀ ਆ। ਦੇਖ ਸਕਦੇ ਕਿ ਰਾਸ਼ਨ ਜਿਹੜਾ ਹੁਣ ਪਿੰਡਾਂ ਦੇ ਵਿੱਚ ਧੜਾ ਧੜ ਜਿਹੜਾ ਆ ਰਿਹਾ, ਕਿਉਂਕਿ ਪਾਣੀ ਜਦੋਂ ਘੱਟ ਹੋਇਆ ਉਸ ਤੋਂ ਬਾਅਦ ਜਿਹੜੇ ਸਮਾਜ ਸੇਵੀ ਨੇ ਜਾਂ ਪ੍ਰਸ਼ਾਸਨ ਵੱਲੋਂ ਇਹਨਾਂ ਪਿੰਡਾਂ ਦਾ ਦੌਰਾ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਰਾਸ਼ਨ ਜਿਹੜਾ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖ ਸਕਦੇ ਕਿ ਟਰੈਕਟਰ ਦੇ ਉੱਪਰ ਜਿਹੜਾ ਰਾਸ਼ਨ ਸਮੱਗਰੀ ਲੈ ਕੇ ਆਏ ਨੇ ਤੇ ਉਹ ਪਿੰਡ ਲੱਖੋਵਾਲ ਦੇ ਵਿੱਚ ਦੇ ਰਹੇ ਨੇ। ਦੇਖ ਸਕਦੇ ਵੀ ਸਮਾਜ ਸੇਵੀ ਸੰਸਥਾ ਵੱਲੋਂ ਜਾਂ ਹੋਰ ਜਿਹੜੇ ਆਪਣੇ ਸੱਜਣ ਮਿੱਤਰ ਨੇ, ਉਹ ਸੁਸਾਇਟੀਆਂ ਵਾਲੇ ਨੇ, ਸਾਰੇ ਹੀ ਹੁਣ ਪਿੰਡਾਂ ਵਿੱਚ ਪਹੁੰਚ ਕਰ ਰਹੇ ਨੇ, ਜਿੱਥੇ ਤੱਕ ਪਾਣੀ ਜ਼ਿਆਦਾ ਹੋਣ ਕਰਕੇ ਨਹੀਂ ਪਹੁੰਚ ਪਾ ਰਹੇ ਸੀ, ਲੇਕਿਨ ਜਦੋਂ ਪਾਣੀ ਘੱਟ ਆਇਆ ਤੇ ਉਸ ਤੋਂ ਬਾਅਦ ਜਿਹੜਾ ਅੱਜ ਪਿੰਡਾਂ ਦੇ ਵਿੱਚ ਪਹੁੰਚ ਕੇ ਜਿਹੜਾ ਰਾਸ਼ਨ ਸਮੱਗਰੀ ਜਿਹੜੀ ਦਿੱਤੀ ਜਾ ਰਹੀ ਹੈ। ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ ਜੀ?
ਸੁਖਵੰਤ ਸਿੰਘ ਹੈ ਜੀ, ਕਾਮਲਪੁਰੇ ਦੇ ਰਹਿਣ ਵਾਲੇ ਜੀ।
ਕੀ ਕਹਿਣਾ ਚਾਹੋਗੇ ਇਸ ਪਿੰਡ ਦੇ ਵਿੱਚ? ਮੈਂ ਕਹਿੰਦਾ ਪਹਿਲੀ ਵਾਰ ਤੁਸੀਂ ਆਏ ਜਦੋਂ ਹੜ੍ਹ ਆਏ।
ਇੱਥੋਂ ਦੇ ਬਹੁਤ ਮਾੜੇ ਹਾਲਾਤ ਆ। ਅਸੀਂ ਤਾਂ ਕਹਿੰਦੇ ਵੀ ਸਾਡੇ ਬਾਰ-ਬਾਰ ਸਾਰਿਆਂ ਦੀ ਮਦਦ ਕੀਤੀ ਜਾਵੇ, ਥੋੜ੍ਹੀ ਥੋੜ੍ਹੀ ਜਿੰਨੀ ਵੀ ਹੋ ਸਕਦੀ।
ਕਿਹੜੇ ਕਿਹੜੇ ਪਿੰਡ ਤੁਸੀਂ ਰਾਸ਼ਨ ਦੇ ਕੇ ਆਏ ਜੀ ਤੇ ਹੁਣ ਅਗਲੇ ਕਿਹੜੇ ਪਿੰਡਾਂ 'ਚ ਜਾ ਰਹੇ?
ਅਸੀਂ ਅੱਗੇ ਪਿੰਡ ਦੇ ਗਏ ਡੱਬਰ, ਪਿੰਡੀਆਂ ਸੈਦਾਂ, ਪੁੰਗੇ, ਇਹਨਾਂ ਤਿੰਨਾਂ ਚੌਂ ਪਿੰਡਾਂ ਚੋਂ ਹੁਣ ਇੱਥੇ ਆਏ, ਹੁਣ ਅਸੀਂ ਸੂਰੇਪੁਰ ਨੂੰ, ਗੱਗੋਮਾਹਲ ਨੂੰ ਜਾਣਾ ਜੀ।
ਗੱਲ ਕਰਾਂ ਅਜਨਾਲਾ ਹਲਕਾ ਦੇ ਰਾਜਸਾਂਸੀ ਦੇ ਵਿੱਚ ਕੀ ਹਾਲਾਤ ਨੇ? ਸਭ ਤੋਂ ਜ਼ਿਆਦਾ ਪਾਣੀ ਮਾਰ ਕਿਹੜੇ ਪਿੰਡਾਂ ਵਿੱਚ ਪਈ?
ਸਭ ਤੋਂ ਜ਼ਿਆਦਾ ਅਜਨਾਲੇ ਨੂੰ ਮਾਰ ਪਈ ਆ, ਸਭ ਤੋਂ ਜ਼ਿਆਦਾ ਅਜਨਾਲੇ ਨੂੰ ਮਾਰ ਪਈ। ਠੀਕ ਜੇ, ਅੱਗੇ ਨਾਲੋਂ ਕੁਝ ਘਟਿਆ।
ਬਿਲਕੁਲ ਜੀ, ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ, ਦੇਖ ਸਕਦੇ ਕਿ ਰਾਸ਼ਨ ਸਮੱਗਰੀ ਜਿਹੜੀ ਆ ਪਿੰਡਾਂ ਦੇ ਵਿੱਚ ਪਹੁੰਚਾਈ ਜਾ ਰਹੀ ਆ। ਜਦੋਂ ਪਾਣੀ ਥੋੜਾ ਘੱਟ ਹੋਇਆ ਤਾਂ ਲੋਕਾਂ ਵਾਸਤੇ ਜਿਹੜਾ ਰਾਸ਼ਨ ਮੁਹੱਈਆ ਜਿਹੜਾ ਕਰਵਾਇਆ ਜਾ ਰਿਹਾ। ਉੱਥੇ ਹੀ ਲੋਕਾਂ ਨੇ ਕਿਹਾ ਕਿ ਜਿੰਨੇ ਵੀ ਰਾਸ਼ਨ ਦੇਣਾ ਵਾ, ਆਪ ਖੁਦ ਆ ਕੇ ਇੱਥੇ ਰਾਸ਼ਨ ਦਿੱਤਾ ਜਾਵੇ, ਕਿਉਂਕਿ ਕਈਆਂ ਦੇ ਘਰ ਰਾਸ਼ਨ ਨਹੀਂ ਪਹੁੰਚਦਾ, ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਘਰ ਰਾਸ਼ਨ ਨਹੀਂ ਪਹੁੰਚਦਾ। ਸਭ ਤੋਂ ਵੱਡੀ ਲੋਕਾਂ ਨੇ ਤੇ ਮੀਡੀਆ ਨੇ ਇਹ ਗੱਲ ਕਹੀ ਹੈ ਕਿ ਜਦੋਂ ਵੀ ਰੱਬ ਨਾ ਕਰੇ, ਇਸ ਵਾਰੀ ਆਪਾਂ ਨੂੰ ਸਬਕ ਮਿਲ ਗਿਆ ਕਿ ਅਗਲੀ ਵਾਰ ਹੜ੍ਹ ਆਉਣ ਤੇ ਕਿਸ਼ਤੀਆਂ ਬੇੜੀਆਂ ਬਹੁਤ ਜ਼ਰੂਰੀ ਨੇ ਜੋ ਕਿ ਪਿੰਡਾਂ ਤੱਕ ਪਹੁੰਚ ਕਰ ਸਕਣ, ਲੇਕਿਨ ਜਦੋਂ ਟਰੈਕਟਰ ਜਾਂ ਗੱਡੀਆਂ ਪਾਣੀ ਜ਼ਿਆਦਾ ਹੋਣ ਕਰਕੇ ਅੱਗੇ ਨਹੀਂ ਵੱਧ ਪੈਂਦੀਆਂ, ਲੋਕਾਂ ਘਰ ਤੱਕ ਨਹੀਂ ਪਹੁੰਚ ਪਾਉਂਦੇ। ਇਸ ਕਰਕੇ ਲੋਕਾਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਸਭ ਤੋਂ ਵੱਧ ਜਿਹੜੇ ਧੁੱਸੀ ਦੇ ਜਿਹੜੇ ਬੰਨ੍ਹ ਉਹ ਮਜ਼ਬੂਤ ਹੋਣੇ ਚਾਹੀਦੇ ਤੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਕਿਸ਼ਤੀ ਹੋਣੀ ਚਾਹੀਦੀ ਤਾਂ ਜੋ ਹਰ ਘਰ ਦੇ ਵਿੱਚ ਜਿਹੜਾ ਰਾਸ਼ਨ ਪਹੁੰਚਾਇਆ ਜਾ ਸਕੇ। ਕੈਮਰਾਮੈਨ ਕਰਨ ਦੇ ਨਾਲ ਅਮਨਦੀਪ ਸਿੰਘ, Prime Punjab 7, ਅਜਨਾਲਾ।